ਇਹਨਾਂ ਨੂੰ ਬਚਾਇਆ ਹੈ। ਸੋ ਸਾਰੇ ਬੋਲੋ ਹਾਲੇਲੂਇਆ। ਸੋ ਅੱਜ ਲੋਕ ਬਹੁਤ ਸਾਰੇ ਪਾਸਟਰਾਂ ਵਿੱਚ ਕਈ ਗਲਤੀਆਂ ਕਰਦੇ ਆ, ਪਰ ਅੱਜ ਖੁਦਾ ਦਾ ਵਚਨ ਕਹਿੰਦਾ ਕਿ ਵਿਸ਼ਵਾਸ ਕਰੋ, ਪਰਮੇਸ਼ਵਰ ਪਾਸਟਰਾਂ ਦੀ, ਆਪਣੇ ਦਾਸਾਂ ਦੀ ਗੱਲ ਨੂੰ ਮੰਨਦਾ ਹੈ, ਜੋ ਕਹਿੰਦੇ ਆ ਉਹ ਕਰਦਾ ਹੈ ਪਰਮੇਸ਼ਵਰ। ਸਾਰੇ ਬੋਲੋ ਹਾਲੇਲੂਇਆ। ਸਮਝੇ ਗੱਲ ਨੂੰ? ਜੋ ਰੱਬ ਦੇ ਦਾਸ ਜਿਹੜੇ ਆ, ਜੋ ਕਹਿੰਦੇ ਆ ਖੁਦਾ ਦੇ ਕੋਲੋਂ ਪ੍ਰਾਰਥਨਾ ਵਿੱਚ, ਉਹ ਖੁਦਾ ਕਰਦਾ ਹੈਗਾ ਹੈ। ਸਾਰੇ ਬੋਲੋ ਹਾਲੇਲੂਇਆ। ਸੋ ਬਾਈਬਲ 'ਚ ਲਿਖਿਆ ਹੈ ਕਿ ਆਪਣੇ ਪਰਮੇਸ਼ਰ ਦੇ ਦਾਸ ਨੇ ਕਿਹਾ ਸੀਗਾ, ਏਲੀਆ ਨਬੀ ਨੇ, ਕਿ 3.5 ਸਾਲ ਮੀਂਹ ਨਾ ਪਵੇ, ਤਾਂ 3.5 ਸਾਲ ਮੀਂਹ ਨਹੀਂ ਪਿਆ ਸੀਗਾ। ਉਹਨੇ ਕਿਹਾ ਸੀਗਾ ਫਿਰ ਹੁਣ ਮੀਂਹ ਪਵੇ, ਤਾਂ ਉਹਦੇ ਕਹਿਣ ਦੇ ਮੁਤਾਬਕ ਫਿਰ ਮੀਂਹ ਪਿਆ ਸੀਗਾ। ਠੀਕ ਹੈ ਨਾ? ਸੋ ਪਰਮੇਸ਼ਰ ਦਾ ਆਤਮਾ ਕਹਿੰਦਾ, ਖੁਦਾ ਦਾ ਵਚਨ ਕਹਿੰਦਾ ਕਿ ਜਦੋਂ ਅਸੀਂ ਮਿਲ ਕੇ ਸਾਰੇ ਇੱਕ ਮਨ ਹੋ ਕੇ ਜੋ ਵੀ ਪ੍ਰਾਰਥਨਾ ਵਿੱਚ ਮੰਗਾਂਗੇ ਤਾਂ ਉਸ ਪਰਮੇਸ਼ਵਰ ਕਰੇਗਾ। ਸਾਰੇ ਬੋਲੋ ਹਾਲੇਲੂਇਆ। ਠੀਕ ਹੈ ਨਾ? ਅਸੀਂ ਕਿਸੇ ਭੈਣ ਭਰਾ ਵਾਸਤੇ, ਕਿਸੇ ਲਈ ਵੀ ਜੋ ਵੀ ਆਪਾਂ ਦੁਆ ਕਰਾਂਗੇ ਤਾਂ ਪਰਮੇਸ਼ਵਰ ਉਹ ਕੀ ਕਰੇਗਾ? ਮਦਦ ਕਰੇਗਾ। ਉਹ ਪਰਮੇਸ਼ਵਰ ਸਹਾਇਤਾ ਕਰੇਗਾ। ਲਿਖਿਆ ਹੈ ਕਿ ਜੇ ਕੋਈ ਫਿਰ ਪੈਰਾਲਾਈਜ਼ ਦਾ ਅਟੈਕ ਜਿਹਨੂੰ ਹੋਇਆ ਜਾਂ ਮਤਲਬ ਚੱਲ ਫਿਰ ਨਹੀਂ ਸਕਦਾ ਜਾਂ ਅੱਖਾਂ ਤੋਂ ਅੰਨ੍ਹਾ ਆ ਜਾਂ ਗੂੰਗਾ ਆ, ਬੋਲ ਨਹੀਂ ਸਕਦਾ, ਤਾਂ ਕੋਈ ਚੱਲ ਫਿਰ ਨਹੀਂ ਸਕਦਾ, ਤਾਂ ਤੁਸੀਂ ਨਾ ਮਤਲਬ ਜੇ ਨਿਹਚਾ ਤੇ ਵਿਸ਼ਵਾਸ ਦੇ ਨਾਲ ਉਹਦੇ ਤੇਲ ਲਗਾਓਗੇ ਤਾਂ ਉਹ ਕੀ ਹੋ ਜਾਊਗਾ ਫਿਰ? ਚੰਗਾ ਹੋ ਜਾਊਗਾ। ਸਾਰੇ ਬੋਲੋ ਹਾਲੇਲੂਇਆ। ਠੀਕ ਹੈ ਨਾ? ਸੋ ਇਸੇ ਤਰ੍ਹਾਂ ਪਰਮੇਸ਼ਵਰ ਸਹਾਇਤਾ ਕਰਨੇ ਵਾਲਾ ਖੁਦਾ ਹੈ। ਠੀਕ ਹੈ ਨਾ? ਸੋ ਚਰਚ ਵਿੱਚ ਆਉਣ ਦੇ ਨਾਲ ਪਰਮੇਸ਼ਵਰ ਸਾਨੂੰ ਬਚਾਉਂਦਾ ਆ, ਸਾਡੀ ਉਮਰ 'ਚ ਵਾਧਾ ਕਰਦਾ ਆ, ਉਹ ਸਾਡੀ ਸਹਾਇਤਾ ਕਰਦਾ, ਉਹ ਸਾਨੂੰ ਸਿਖਾਉਂਦਾ ਹੈ ਆਪਣੇ ਵਚਨ ਦੇ ਅਨੁਸਾਰ। ਸਾਡੇ ਬਾਰੇ ਉਹ ਦੱਸਦਾ ਹੈ ਸਾਨੂੰ ਕਿ ਅਸੀਂ ਪਾਪੀ ਤੇ ਗੁਨਾਹਗਾਰ ਹਾਂ ਔਰ ਸਾਨੂੰ ਪਛਤਾਪ ਕਰਨ ਦੀ ਲੋੜ ਹੈ। ਸਵਰਗ ਵਿੱਚ ਜਾਣ ਦੇ ਲਈ ਸਾਨੂੰ ਆਪਣੇ ਗੁਨਾਹ ਤੋਂ ਮਾਫੀ ਦੇ ਪਾਉਣ ਦੀ ਜ਼ਰੂਰਤ ਹੈ। ਆਪਣੇ ਹਾਲਾਤਾਂ ਨੂੰ ਬਦਲਣ ਦੇ ਲਈ ਪਰਮੇਸ਼ਰ ਦੇ ਵਚਨ ਤੇ ਵਿਸ਼ਵਾਸ ਕਰਨ ਦੀ ਜ਼ਰੂਰਤ ਹੈ। ਇਹ ਸਾਨੂੰ ਖੁਦਾ ਦਾ ਵਚਨ ਜਿਹੜਾ ਆ, ਚਰਚ ਵਿੱਚ ਆਉਣ ਦੇ ਨਾਲ ਇਹ ਸਿਖਾਉਂਦਾ ਆ। ਤੇ ਬਹੁਤ ਸਾਰੇ ਲੋਕ ਜਿਹੜੇ ਚਰਚ ਵਿੱਚ ਨਹੀਂ ਆਉਣਾ ਚਾਹੁੰਦੇ, ਨਹੀਂ ਆਉਂਦੇ ਹਨ, ਤਾਂ ਫਿਰ ਕਹਿਣ ਦਾ ਮਤਲਬ ਆ, ਉਹ ਇਹਨਾਂ ਗੱਲਾਂ ਨੂੰ ਨਹੀਂ ਸਿੱਖ ਪਾ ਰਹੇ ਹੁੰਦੇ, ਨਾ ਇਹਨਾਂ ਤੇ ਚੱਲ ਰਹੇ ਹੁੰਦੇ, ਤਾਂ ਇਸ ਲਈ ਤਾਂ ਫਿਰ ਸ਼ੈਤਾਨ ਜਿਹੜਾ ਉਹਨਾਂ ਤੇ